ਪਿਛਲੇ ਦਿਨੀ ਸਿੱਖਾਂ ਦੇ ਧਾਰਮਿਕ ਸਮਾਗਮ 'ਚ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਪਹੁੰਚੇ ਤਾਂ ਉਹਨਾਂ ਨੇ ਸਟੇਜ ਤੋਂ ਸੰਬੋਧਨ ਕਰਨ ਲੱਗੇ ਜਕਾਰਾ ਬੋਲਣ ਦੀ ਕੋਸ਼ਿਸ਼ ਕੀਤੀ ਪਰ ਦੋ ਵਾਰ ਉਹਨਾਂ ਤੋਂ ਜਕਾਰਾ ਗਲਤ ਬੋਲਾ ਗਿਆ ਹਾਲਾਂਕਿ ਬਾਅਦ ਵਿੱਚ ਮੁੱਖ ਮੰਤਰੀ ਲਾਲ ਸ਼ਰਮਾ ਦੇ ਸਹਾਇਕਾ ਵੱਲੋਂ ਜਕਾਰਾ ਦਾ ਸਹੀ ਉਚਾਰਨ ਕੀਤਾ ਗਿਆ ਜਿਸ ਤੋਂ ਬਾਅਦ ਉਸਤੇ ਤੰਜ ਕੱਸਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਚਨ ਸਿੰਘ ਗਰੇਵਾਲ ਨੇ ਨਿਸ਼ਾਨਾ ਸਾਧਿਆ ਦੱਸਿਆ ਕਿ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਨਾਰਾ ਲਗਾਉਣਾ ਸੀ ਪਰ ਉਹ ਕੁਝ ਹੋਰ ਹੀ ਬੋਲ ਗਏ ਜਿਸ ਤੋਂ ਬਾਅਦ ਲਗਾਤਾਰ ਉਹਨਾਂ ਦੀ ਇਸ ਮਾਮਲੇ ਤੇ ਿਕੜਕੜੀ ਹੋ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜਾ ਦੇਸ਼ ਆ ਇਹ ਬਹੁਤ ਧਰਮੀ ਦੇਸ਼ ਆ ਇਸ ਦੇਸ਼ ਦੇ ਅੰਦਰ ਵਕ ਵਕ ਧਰਮਾਂ ਦੇ ਜਿਹੜੇ ਦਿਨ ਉਹ ਬੜੇ ਧੂਮਤਾਂਵਾਂ ਨਾਲ ਮਨਾਏ ਜਾਂਦੇ ਆ ਤੇ ਜਿਹੜੇ ਆਗੂ ਲੋਕ ਆ ਉਹਨਾਂ ਸਮਾਗਮਾਂ ਵਿੱਚ ਸ਼ਾਮਲ ਹੁੰਦੇ ਆ ਅੱਜ ਹੁਣੇ-ਹੁਣੇ ਤਾਜ਼ੀ ਖਬਰ ਜੋ ਦੇਖਣ ਵਿੱਚ ਆਈ ਹੈ ਕਿ ਰਾਜਸਥਾਨ ਦੇ ਨਵੇਂ ਚੁਣੇ ਮੁੱਖ ਮੰਤਰੀ ਭਜਨ ਲਾਲ ਜੀ ਸ਼ਰਮਾ ਇੱਕ ਸਿੱਖਾਂ ਦੇ ਸਮਾਗਮ ਵਿੱਚ ਸ਼ਾਮਲ ਹੋਏ ਨੇ ਤੇ ਉੱਥੇ ਜਕਾਰਾ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਵਾਵਾ ਔਖੜ ਗਏ ਨੇ ਤੇ ਸਹਾਇਕਾਂ ਨੇ ਕਈ ਵਾਰ ਉਹਨਾਂ ਦੇ ਕੰਨ ਵਿੱਚ ਦੱਸਣ ਤੇ ਜਕਾਰੇ ਦਾ ਸਹੀ ਉਚਾਰਨ ਜਿਹੜਾ ਕੀਤਾ ਤੇ ਇਹ ਗੱਲ ਮੈਨੂੰ ਭਾਵੇਂ ਕੋ ਮਜ਼ਾਕ ਕਿਸੇ ਲਈ ਮਜ਼ਾਕੀਆ ਹੋਵੇ ਪਰ ਮੇਰੇ ਲਈ ਇੱਕ ਡੂੰਗਾ ਅਰਥ ਰੱਖਦੀ ਹੈ ਕੀ ਇਸ ਦੇਸ਼ ਦੇ ਆਗੂ ਲੋਕ ਜੇ ਜਕਾਰੇ ਨੂੰ ਹੀ ਭੁੱਲ ਜਾਣਗੇ ਤਾਂ ਫਿਰ ਦੇਸ਼ ਬਚੇਗਾ ਕਿਤਾ ਸੋ ਮੈਂ ਇਹ ਗੱਲ ਕਰਨੀ ਕਿਉਂ ਨਾ ਸ਼ਰਮਾ ਜੀ ਨੂੰ ਕਿ ਸ਼ਰਮਾ ਜੀ ਤੁਸੀਂ ਵੱਡੇ ਲੀਡਰ ਬਣ ਗਏ ਹੋ ਇੱਕ ਸੂਬੇ ਦੇ ਮੁੱਖ ਮੰਤਰੀ ਹੋ ਤੇ ਤੁਹਾਨੂੰ ਜੇ ਇਹ ਜਕਾਰੇ ਦਾ ਧਿਆਨ ਨਹੀਂਗਾ ਜਾਂ ਜਕਾਰਾ ਯਾਦ ਨਹੀਂਗਾ ਕਿਉਂਕਿ ਜਿਸ ਦੇਸ਼ ਦੇ ਅੰਦਰ ਤੁਸੀਂ ਇੱਕ ਆਜ਼ਾਦੀ ਦਾ ਨਿਗਮਾਂ ਰਹੇ ਹੋ ਤੇ ਅੱਜ ਮੁੱਖ ਮੰਤਰੀ ਦਾ ਪਦ ਜਿਹੜਾ ਉਹਦਾ ਤੁਸੀਂ ਆਨੰਦ ਲੈ ਰਹੇ ਹੋ ਤਾਂ ਉਹ ਉਹਦੀ ਆਜ਼ਾਦੀ ਜਿਹੜੀ ਆ ਉਹ ਇਸ ਜਕਾਰੇ ਨੇ ਲੈ ਕੇ ਆਂਦੀ ਆ ਥੋੜੇ ਜੀ ਪਿੱਛੇ ਜਾਵਾਂ ਕਿ ਜਦੋਂ ਤੁਹਾਡੇ ਵੱਡੇ ਬਡੇਰੇ ਜਿਹੜੇ ਕੁਝ ਜੰਮੂ ਕਸ਼ਮੀਰ ਕਸ਼ਮੀਰ ਤੋਂ ਚੱਲ ਕੇ ਆਏ ਸੀ ਪੰਡਤ ਭਰਾ ਉਹਨਾਂ ਨੇ ਜਦਾ ਜਦੋਂ ਨੌਵੇਂ ਪਾਸ਼ਾ ਕੋਲੇ ਫਰਿਆਦ ਕੀਤੀ ਸੀ ਤਾਂ ਉਹ ਜਕਾਰੇ ਵਾਲਿਆਂ ਨੇ ਹੀ ਇਸ ਜਨੂ ਨੂੰ ਬਚਾਇਆ ਸੀ ਭਾਵੇਂ ਮੇਰੀ ਇਹ ਗੱਲ ਜਿਹੜੀ ਆ ਕਿਸੇ ਵੀ ਤਰ੍ਹਾਂ ਕਿਸੇ ਕਹਿੰਦੇ ਹੁੰਦੇ ਆ ਆਵਾਦ ਵਿਵਾਦ ਦੇ ਵਿੱਚ ਜਾਂ ਕੋਈ ਫਿਰਕੂ ਰੰਗਤ ਨਾ ਸਮਝੀ ਜਾਵੇ ਸੋ ਇਹ ਦੇਸ਼ ਦੀ ਆਜ਼ਾਦੀ ਦੀ ਆਪਾਂ ਗੱਲ ਕਰ ਲਈਏ ਇਸ ਦੇਸ਼ ਦੀ ਆਜ਼ਾਦੀ ਦੇ ਲਈ ਮੋਢ ਜੜਾ ਵਾ ਉਹ ਨਹਿਰੂ ਦੇ ਵਾਰਸ ਵੀ ਅੱਜ ਜੇ ਇਸ ਗੱਲ ਨੂੰ ਜਾਣਦੇ ਆ ਪਰ ਇਤਿਹਾਸ ਦੇ ਪੰਨੇ ਇਹ ਬੋਲਦੇ ਆ ਕਿ ਜਿਹੜਾ ਗਾਂਧੀ ਤੇ ਨਹਿਰੂ ਤੇ ਮਾਲਵੀਆ ਇਹ ਸਾਰਿਆਂ ਨੇ ਇਹ ਗੱਲ ਕਹੀ ਸੀ ਕਿ ਜਦੋਂ ਸ਼ਰੌਣੀ ਗੁਰਦੁਆਰਾ ਪਰੰਧ ਕਮੇਟੀ ਨੇ ਗੁਰਦੁਆਰਾ ਸੁਧਾਰ ਲੈ ਆਰ ਦੀ ਪਹਿਲੀ ਲੜਾਈ 1922 ਵਿੱਚ ਜਿੱਤੀ ਸੀ ਤਾਂ ਉਹਨਾਂ ਨੇ ਇਹੀ ਜਕਾਰੇ ਬਲਾ ਕੇ ਕਿਹਾ ਸੀਗਾ ਕੀ ਇਸ ਦੇਸ਼ ਦੀ ਇਜਾਦੀ ਦੀ ਪਹਿਲੀ ਜੰਗ ਜਿੱਤੀ ਗਈ ਆ ਆਜ਼ਾਦੀ ਤੋਂ ਪਹਿਲਾਂ ਸਿੱਖਾਂ ਨੇ ਵੱਡਾ ਰੋਲ ਅਦਾ ਕੀਤਾ ਚਾਹੇ ਬਬਰ ਅਕਾਲੀ ਹੋ ਗਏ ਚਾਹੇ ਹੋਰ ਵੀ ਜਿੰਨੇ ਸਾਡੇ ਜਿਹੜੇ ਯੋਧੇ ਸੂਰਬੀਰ ਜਿਨ੍ਹਾਂ ਨੇ ਫਾਂਸੀਆਂ ਤੇ ਤਖਤਿਆਂ ਤੇ ਚੜੇ ਉਹਨਾਂ ਨੇ ਵੀ ਇਹੀ ਜਕਾਰੇ ਲਾਏ ਸੀ ਤੇ ਇਹਨਾਂ ਜਕਾਰਿਆਂ ਕਰਕੇ ਅੰਗਰੇਜ਼ ਇਥੋਂ ਡਰਦਾ ਭੱਜਿਆ ਸੀ ਇਹ ਉਹੀ ਜਕਾਰੇ ਨੇ ਜਿਹੜੇ ਕਿਨਾਂ ਕਾਲੇ ਪਹਾੜੀਆਂ ਦੇ ਵਿੱਚ ਜਿਹੜੇ ਉਹਨਾਂ ਸੂਰਬੀਰ ਯੋਧਿਆਂ ਨੇ ਆਪਣਾ ਜਿਹੜਾ ਕਹਿੰਦਾ ਮਨੋਬਲ ਏਡਾ ਉੱਚਾ ਰੱਖਿਆ ਇਸ ਲੱਖਾਂ ਦੇ ਪਿੱਛੇ ਸਿਰਫ ਤੇੜਕ ਸ਼ਹਿਰੇ ਨਾਲ ਹੀ ਉਹਨਾਂ ਨੇ ਸਾਰੀ ਉਮਰ ਜਿਹੜੀ ਆ ਇਹ ਜੇਲ੍ਹ ਦੇ ਵਿੱਚ ਕੱਟ ਕੇ ਤੇ ਦੇਸ਼ ਨੂੰ ਆਜ਼ਾਦੀ ਦਿਵਾਉਣ ਦਾ ਕੰਮ ਕੀਤਾ ਸੀ ਗੱਲ ਲੰਬੀ ਹੋ ਜਾਏਗੀ ਸੋ ਦੇਸ਼ ਜਦੋਂ ਆਜ਼ਾਦ ਹੁੰਦਾ ਤਾਂ ਇਸ ਦੇਸ਼ ਦੀ ਆਜ਼ਾਦੀ ਦੀ ਸਰਹੱਦ ਜਿਹੜੀ ਆ ਦੇਸ਼ ਦੀ ਸਰਹੱਦ ਤੇ ਆਜ਼ਾਦ ਰੱਖਣ ਵਾਲੇ ਇਹਨਾਂ ਜਗਾਰਿਆਂ ਨੇ ਹੀ ਦੁਸ਼ਮਣਾਂ ਦੀਆਂ ਭਾਜਾਂ ਪਾਈਆਂ ਤੇ ਮੈਂ ਦੇਖਦਾ ਮੈਨੂੰ ਚੰਗਾ ਲੱਗਦਾ ਸੀ ਜਦੋਂ ਕਿ ਦੇਸ਼ ਦਾ ਕਹਿੰਦੇ ਹਾਂ ਦਾ ਰੱਖਿਆ ਮੰਤਰੀ ਬਾਰਡਰ ਤੇ ਜਾ ਕੇ ਸਿੱਖਾਂ ਨੂੰ ਜਗਾਰੇ ਲਾਉਣ ਦਾ ਦਾ ਜ਼ਿਕਰ ਕਰਦਾ ਤੇ ਉਥੇ ਜਕਾਰੇ ਵੀ ਲਾਇਆ ਜਾਂਦੇ ਆ ਤੇ ਬਾਹਲੀ ਦੂਰ ਦੀ ਗੱਲ ਨਾ ਕਰੋ ਕਿ ਆ ਜਿਹੜਾ ਚੀਨ ਦੇ ਬਾਰਡਰ ਤੇ ਜੇ ਹੱਥੋ ਹੱਥ ਲੜਾਈ ਦੇ ਵਿੱਚ ਜੇ ਕੋਈ ਗੱਲ ਸਾਹਮਣੇ ਆਉਂਦੀ ਆ ਤਾਂ ਉਹ ਚੀਨੀਆਂ ਨੂੰ ਭਜਾਉਣ ਦੀ ਗੱਲ ਕਰਦੇ ਆ ਤਾਂ ਉਹ ਜਕਾਰੇ ਹੀ ਉਹਨਾਂ ਨੂੰ ਉਹਨਾਂ ਨੂੰ ਭਜਾਉਂਦੇ ਆ ਸੋ ਮੈਂ ਤੁਹਾਨੂੰ ਆ ਪਿਛਲੇ ਦਿਨਾਂ ਚ ਅਸੀਂ ਯਾਦ ਮਨਾ ਕੇ اٹੇ ਆ ਉਹਨਾਂ 7 ਸਾਲ ਤੇ 9 ਸਾਲ ਦੇ ਬਾਬਿਆਂ ਦੀ ਜਿਨ੍ਹਾਂ ਦੇ ਜਕਾਰਿਆਂ ਦੀ ਗੂੰਜ ਨੇ ਇਸ 750 ਸਾਲ ਦੀ ਗੁਲਾਮੀ ਜਿਹੜੀ ਮੁਗਲਾਂ ਦੀ ਸੀ ਉਦੇ ਮੰਦੇ ਅੰਦਰ ਇੱਕ ਭੈ ਪਿਆਦਾ ਪੈਦਾ ਕੀਤਾ ਸੀ ਉਹਨਾਂ ਦੇ ਅੰਦਰ ਕਿੱਡੀ ਵੱਡੀ ਡ੍ਰਿੜਤਾ ਸੀ ਤੇ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰਾਂ ਨੇ ਬਹਾਦਰ ਨੇ ਚੱਪੜਚੀੜ ਦੇ ਮੈਦਾਨ ਵਿੱਚ ਇਹੀ ਜਕਾਰੇ ਛੱਡ ਕੇ ਦੇਸ਼ ਨੂੰ ਇੱਕ ਪਹਿਲਾ ਸਿੱਖ ਰਾਜ ਦਿੱਤਾ ਸੀ ਸੋ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਆ ਕਿ ਅੱਜ ਦੇਸ਼ ਦੇ ਬੈਠੇ ਨੇਤਾ ਲੋਕ ਜੇ ਇਹਨਾਂ ਜਕਾਰਿਆਂ ਨੂੰ ਭੁੱਲ ਜਾਣਗੇ ਤਾਂ ਮੈਨੂੰ ਬੜਾ ਆਪਣੇ ਆਪ ਦੇ ਵਿੱਚ ਇੱਕ ਫਿਕਰਬੰਦੀ ਜਾਪ ਰਹੀ ਹੈ ਸ਼ਰਮਾ ਜੀ ਅਗਰ ਜਕਾਰੇ ਕੋ ਭੁੱਲ ਜਾਓਗੇ ਤਾਂ ਦੇਸ਼ ਕੋ ਕੈਸੇ ਬਚਾਓਗੇ